14 ਦਸੰਬਰ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਕੇ ਹਟੀਆਂ ਨੇ, ਉਸ ਦੇ ਨਤੀਜੇ ਕੱਲ ਯਾਨੀ ਕਿ 17 ਦਸੰਬਰ ਨੂੰ ਆਉਣਗੇ। ਅਸੀਂ ਇਸ ਸਮੇਂ ਰਣਬੀਰ ਕਾਲਜ ਦੇ ਅੰਦਰ ਖੜੇ ਹਾਂ, ਜਿੱਥੇ ਸਟਰੋਂਗ ਰੂਮ ਬਣਾਏ ਗਏ ਨੇ। ਇੱਕ ਵਾਰ ਤਸਵੀਰ ਹੈ, ਸਹਿਯੋਗੀ ਨੂੰ ਆਖੂੰਗਾ ਜ਼ਰੂਰ ਦਿਖਾਈ ਜਾਏ। ਤੁਸੀਂ ਵੇਖ ਸਕਦੇ ਹੋ ਜੋ ਉਮੀਦਵਾਰ ਨੇ ਜਾਂ ਫਿਰ ਉਮੀਦਵਾਰ ਦੇ ਸਹਿਯੋਗੀ ਨੇ, ਜੋ ਗਿਣਤੀ ਦੇ ਵਿੱਚ ਏਜੰਟ ਬਣਨਗੇ, ਗਿਣਤੀ ਕਰਨਗੇ ਅਤੇ ਨਿਗਰਾਨੀ ਰੱਖਣਗੇ, ਉਹਨਾਂ ਦੇ ਵੀ ਇਸ ਜਗ੍ਹਾ ਦੇ ਉੱਤੇ ਕਾਗਜ਼ ਭਰੇ ਜਾ ਰਹੇ ਨੇ ਅਤੇ ਚੱਪੇ ਚੱਪੇ ਦੇ ਉੱਤੇ ਪੁਲਿਸ ਨਜ਼ਰ ਆਉਂਦੀ ਆ। ਸੀਸੀਟੀਵੀ ਕੈਮਰੇ ਲਗਾਏ ਗਏ ਨੇ ਅਤੇ ਸਾਡੇ ਨਾਲ ਉਮੀਦਵਾਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਵੀ ਜੋ ਸਰਕਾਰ, ਸੰਗਰੂਰ ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕੀਤੇ ਗਏ ਨੇ, ਕਿਸ ਤਰ੍ਹਾਂ ਵੇਖਦੇ ਨੇ। ਕੀ ਨਾਮ ਸਰ?
ਦਲਵੀਰ ਸਿੰਘ ਲਾਡੀ।
ਦਲਵੀਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਪਿਛਲੇ ਦਿਨੀ ਵੇਖਿਆ ਗਿਆ ਸੀ ਕਿ ਚੋਣਾਂ ਹੋ ਕੇ ਹਟੀਆਂ ਨੇ, ਕੱਲ ਨੂੰ ਗਿਣਤੀ ਸ਼ੁਰੂ ਹੋ ਜਾਣੀਆਂ ਨੇ, ਇੰਤਜ਼ਾਮਾਂ ਦੀ ਗੱਲ ਕਰ ਲਈਏ, ਕਿਹੋ ਜਿਹੇ ਲੱਗ ਰਹੇ ਨੇ?
ਇੰਤਜ਼ਾਮ ਬਹੁਤ ਵਧੀਆ ਨੇ, ਬਹੁਤ ਵਧੀਆ ਨੇ, ਇੰਤਜ਼ਾਮ ਠੀਕ ਨੇ, ਕੋਈ ਇੱਥੇ ਛੇੜਖਾਨੀ ਨਹੀਂ ਹੋਈ, ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਹੈ ਜੀ।
ਵਧੀਆ ਪ੍ਰਬੰਧ ਹੈ, ਯਾਨੀ ਕਿ ਸੰਤੁਸ਼ਟ ਹੋ ਤੁਸੀਂ?
ਹਾਂ। ਪੂਰੇ ਸੰਤੁਸ਼ਟ ਹਾਂ ਜੀ।
ਬਿਲਕੁਲ, ਇੱਧਰ ਸਾਡੇ ਨਾਲ ਬਲਾਕ ਸੰਮਤੀ ਦੇ ਉਮੀਦਵਾਰ ਖੜੇ ਨੇ। ਕਿੰਦਾ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਰਕੇ 14 ਤਰੀਕ ਨੂੰ ਬੜਾ ਦੇਖਿਆ ਗਿਆ ਸੀ ਕਿ ਇੱਕ ਦੂਜੇ ਦੇ ਉੱਤੇ ਬੜਾ ਹੀ ਇਲਜ਼ਾਮ ਲਾਏ ਨੇ, ਬੜੇ ਦੋਸ਼ ਲਾਏ ਨੇ ਤੇ ਕੱਲ ਨੂੰ ਗਿਣਤੀ 8 ਵਜੇ ਸਟਾਰਟ ਹੋ ਜਾਣੀ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ। ਨੰਬਰ 2 ਤੇ ਐਤਕੀ ਨਾ ਪਿੰਡਾਂ ਦੇ ਲੋਕਾਂ ਦੇ ਵਿੱਚ ਜੋ ਵੋਟਾਂ ਪ੍ਰਤੀ ਸੀ ਬਹੁਤ ਉਤਸ਼ਾਹ ਘੱਟ ਸੀ। ਕੁਛ ਤਾਂ ਸਰਕਾਰ ਦੀਆਂ ਨਲਾਇਕੀਆਂ ਮੰਨੀਏ ਆਪਾਂ, ਸਰਕਾਰ ਤੋਂ ਲੋਕ ਦੁਖੀ ਨੇ। ਲੋਕਾਂ ਨੇ ਵੋਟ ਪਾਉਣ ਵੇਲੇ ਬਹੁਤ ਜ਼ਿਆਦਾ ਗੁਰੇਜ਼ ਕੀਤਾ, ਬਹੁਤ ਘੱਟ ਵੋਟ ਪੋਲ ਹੋਈ ਹੈ, ਪਰ ਚਲੋ ਜਿੰਨੀ ਵੀ ਹੋਈ ਹੈ ਬਹੁਤ ਪਿਆਰ ਨਾਲ ਤੇ ਸਦਭਾਵਨਾ ਨਾਲ VOTING ਹੋਈ ਹੈ ਜੀ। ਤੇ ਹੁਣ ਦੇਖੋ ਕੱਲ ਨੂੰ ਗਿਣਤੀ ਆ, ਅੱਜ ਕਾਊਂਟਿੰਗ ਕਾਰਡ ਬਣ ਰਹੇ ਨੇ ਜੀ, ਦੇਖਦੇ ਆ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੋਊਗਾ ਫੈਸਲਾ ਜੀ, ਉਹ ਪ੍ਰਵਾਨ ਹੋਊਗਾ ਜੀ।
ਹੱਥ ਦੇ ਵਿੱਚ ਕਾਗਜ਼ ਨੇ, ਮੈਨੂੰ ਲੱਗਦਾ ਤੁਸੀਂ ਵੀ ਏਜੰਟ ਬਣਾਉਣਾ ਹੈ, ਕਾਊਂਟਿੰਗ ਏਜੰਟ।
ਹਾਂਜੀ, ਕਾਊਂਟਿੰਗ ਏਜੰਟ ਬਣਾਉਣ ਆਇਆ ਜੀ ਅੱਜ। ਬਾਕੀ ਦੇਖਦੇ ਆ ਕੀ ਮਾਹੌਲ ਆ ਜੀ ਅੱਗੇ।
ਕੀ ਮਾਹੌਲ ਹੈ? ਕੀ ਨਾਮ ਵੀਰੇ?
ਕਸ਼ਮੀਰ ਸਿੰਘ ਹੈ ਜੀ।
ਗੁਰਮੀਤ, ਕੀ ਉਮੀਦਵਾਰ ਹੋ?
ਹਾਂਜੀ ਹਾਂ, ਘਰ ਦੇ ਉਮੀਦਵਾਰ ਨੇ ਆਪਣੇ ਰਿਜ਼ਰਵ ਚ।
ਕਿਹੜੇ ਬਲਾਕ?
ਕਾਂਗਰਸ ਆਈ ਵੱਲੋਂ ਜੀ, ਕਾਂਗਰਸ ਵੱਲੋਂ ਜੀ।
ਕਾਂਗਰਸ।
ਗੋ ਮਾਜਰਾ ਖੁਰਦ ਜੀ।
ਕੰਬੋ ਮਾਜਰਾ ਖੁਰਦ ਵੱਲੋਂ। ਜੇਕਰ ਗੱਲ ਕਰ ਲਈਏ ਤਾਂ ਕਿਹੋ ਜਿਹਾ ਮਾਹੌਲ ਲੱਗਦਾ, ਕਿਉਂਕਿ ਕੱਲ ਨੂੰ ਇਸ ਜਗ੍ਹਾ ਤੇ ਗਿਣਤੀ ਸ਼ੁਰੂ ਹੋਣੀ ਹੈ?
ਹਾਂਜੀ, ਮਾਹੌਲ ਤਾਂ ਬਹੁਤ ਵਧੀਆ ਹਾਲ ਤਾਂ ਫਿਲਹਾਲ ਤਾਂ ਮਾਹੌਲ ਠੀਕ ਹੈ ਜੀ, ਬਹੁਤ ਵਧੀਆ ਮਾਹੌਲ ਹਾਲ ਤਾਂ ਫਿਲਹਾਲ ਤਾਂ ਅੱਜ ਦੀ ਘੜੀ ਤਾਂ, ਕੱਲ ਦਾ ਕਹਿ ਨਹੀਂ ਸਕਦੇ ਕੁਛ।
ਇੰਤਜ਼ਾਮਾਂ ਦੀ ਗੱਲ ਕਰ ਲਈਏ ਤਾਂ ਪੁਲਿਸ ਪ੍ਰਸ਼ਾਸਨ ਦੇ, ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਵੇਖਦੇ ਹੋ?
ਵਧੀਆ ਲੱਗਦੇ ਨੇ, ਫਿਲਹਾਲ ਤਾਂ ਠੀਕ ਨੇ ਜੀ, ਹਾਲ ਤਾਂ ਵਧੀਆ ਕੰਟਰੋਲ ਕਰਿਆ ਹੋਇਆ। ਹਲੇ ਇਸ ਤੋਂ ਬਾਅਦ ਤਾਂ ਕੁਝ ਕਹਿ ਨਹੀਂ ਸਕਦੇ ਵੀ ਕੱਲ ਨੂੰ ਕੀ ਕਰ ਸਕਦੇ ਨੇ, ਇਹਨਾਂ ਨੂੰ ਕਦੋਂ ਉੱਪਰ ਆਰਡਰ ਆ ਜੀ।
ਗਿਣਤੀ ਕਦੋਂ ਸਟਾਰਟ ਹੋਣੀ ਹੈ ਕੱਲ?
ਕੱਲ ਸਟਾਰਟ ਹੋ ਸਵੇਰੇ 8 ਵਜੇ ਜੀ।
8 ਵਜੇ ਹੋ ਜਾਣੀ ਹੈ। ਯਾਨੀ ਕਿ ਆਪਾਂ ਗਿਣਤੀ 'ਚ ਕੋਈ ਮਰਜ਼ੀ ਰਿਜ਼ਲਟ ਕੁਛ ਮਰਜ਼ੀ ਹੋਵੇ, ਮੈਨੂੰ ਲੱਗਦਾ ਭਾਈਚਾਰਕ ਸਾਂਝ ਤਾਂ ਬਣੀ ਰਹੂ।
ਹਾਂ, ਭਾਈਚਾਰਾ ਬਣੀ ਹੋ ਜੀ, ਵੋਟਾਂ ਦੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਈਚਾਰਾ ਥੋੜਾ ਸਾਡਾ ਖਰਾਬ ਕਰਨੀ ਆ। ਵੋਟਾਂ ਦੇ ਅੱਗੇ 5 ਸਾਲਾਂ ਬਾਅਦ ਆਉਂਦੇ ਨੇ, 5 ਸਾਲ ਚ ਕਿੰਨੇ ਆਉਂਦੇ ਨੇ, ਕਿੰਨੇ ਜਾਂਦੇ ਨੇ, ਭਾਈਚਾਰਾ ਥੋੜਾ ਖਰਾਬ ਕਰਨ ਲੱਗਾ ਪਿੰਡਾਂ ਦਾ।
ਜੀ ਬਿਲਕੁਲ ਵੀਰ ਆ, ਇਹਨਾਂ ਦੀ ਧਰਮ ਪਤਨੀ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਤਸਵੀਰ ਦਿਖਾਉਣਾ ਚਾਹੁੰਦੇ ਹਾਂ ਇਸ ਜਗ੍ਹਾ ਦੇ ਉੱਤੇ ਜੋ ਏਜੰਟ ਨੇ, ਜੋ ਕਾਊਂਟਿੰਗ ਏਜੰਟ, ਕਾਊਂਟਿੰਗ ਦੇ ਵਿੱਚ ਏਜੰਟ ਬੈਠਣਗੇ, ਜੋ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਜੋ ਕਾਗਜ਼ ਨੇ, ਫਾਰਮ ਨੇ, ਉਹ ਭਰੇ ਜਾ ਰਹੇ ਨੇ, ਕਿਉਂ ਕਰਕੇ ਜਿਨ੍ਹਾਂ ਦੇ ਫਾਰਮ ਭਰੇ ਜਾਣਗੇ, ਜਿਨ੍ਹਾਂ ਦੇ ਕਾਰਡ ਬਣਨਗੇ, ਉਹੀ ਵਿਅਕਤੀ ਇਸ ਸਟਰੋਂਗ ਰੂਮ ਦੇ ਵਿੱਚ ਅੰਦਰ ਆਊਗਾ। ਕੀ ਕੀ ਤਿਆਰੀਆਂ ਨੇ? ਸਾਡੇ ਨਾਲ ADC D ਸਰਦਾਰ ਸੁਖਚੈਨ ਸਿੰਘ ਪਾਪੜਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਰ, ਕੱਲ ਗਿਣਤੀ ਸ਼ੁਰੂ ਹੋ ਜਾਣੀ ਹੈ।
ਹਾਂਜੀ।
ਕੀ ਟਾਈਮਿੰਗ ਰਹੇਗੀ ਤੇ ਕੀ ਤਿਆਰੀਆਂ ਨੇ?
ਟਾਈਮਿੰਗ ਸਵੇਰ 8 ਵਜੇ ਤੋਂ ਲੈ ਕੇ ਸਟਾਰਟ ਹੋ ਜਾਏਗੀ ਜੀ ਗਿਣਤੀ, ਤਾਂ ਉਸ ਤੋਂ ਬਾਅਦ ਜਿੰਨਾ ਟਾਈਮ ਚੱਲੇਗੀ, ਜਿੰਨਾ ਗਿਣਤੀ ਨੂੰ ਹੋਵੇ, ਓਨਾ ਟਾਈਮ ਚੱਲੀ ਜਾਊਗੀ ਗਿਣਤੀ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਕਿਉਂਕਿ ਅਸੀਂ ਪਿਛਲੇ ਦਿਨੀ ਵੀ ਦੇਖਿਆ ਸੀ, ਕਿਹੜੇ ਕਿਹੜੇ ਵਿਅਕਤੀ ਅੰਦਰ ਐਂਟਰ ਕਰ ਸਕਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ?
ਐਦਾਂ ਹੈਗਾ ਜੀ ਕਿ ਕੱਲ ਇਹਦੇ ਚ ਜਿਹੜੀ ਐਂਟਰੀ ਹੈਗੀ ਕੰਸਰਨਡ ਕੈਂਡੀਡੇਟ ਦੀ ਹੋ ਸਕਦੀ ਹੈ, ਉਹ ਪੰਚਾਇਤ ਸਮਿਤੀ ਦਾ ਕੈਂਡੀਡੇਟ ਹੋ ਸਕਦਾ, ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਵੀ ਹੋ ਸਕਦਾ। ਇਸ ਤੋਂ ਇਲਾਵਾ ਜੇਕਰ ਕੈਂਡੀਡੇਟ ਨਹੀਂ ਆਉਂਦਾ ਤਾਂ ਉਹਨਾਂ ਦੇ ਪੋਲਿੰਗ ਆਪਣਾ ਕਾਊਂਟਿੰਗ ਏਜੰਟ ਵੀ ਆ ਸਕਦੇ ਨੇ। ਇੱਕ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਆ ਸਕਦਾ ਹੈਗਾ। ਹਾਂਜੀ, ਉਹਨਾਂ ਦੀ ਐਂਟਰੀ ਹੋਊਗੀ। ਬਾਕੀ ਜਿਹੜਾ ਕਾਲਜ ਦਾ ਸਟਾਫ ਹੋਏਗਾ, ਉਹਦੇ ਲਈ ਅਸੀਂ ਪੁਲਿਸ ਡਿਪਾਰਟਮੈਂਟ ਵੱਲੋਂ ਬੈਰੀਕੇਡਿੰਗ ਕੀਤੀ ਜਾਏਗੀ। ਤਾਂ ਇੱਧਰ ਸਿਰਫ ਇੱਕ ਪਾਸੇ ਜਿੱਧਰ ਕਾਊਂਟਿੰਗ ਹੋਏਗੀ, ਉਧਰ ਸਿਰਫ ਕਾਊਂਟਿੰਗ ਸਟਾਫ ਤੇ ਪੋਲਿੰਗ ਪਾਰਟੀਆਂ ਦੇ ਏਜੰਟ ਹੀ ਆਉਣਗੇ ਜਾਂ ਕੈਂਡੀਡੇਟ ਆਉਣਗੇ, ਤੇ ਦੂਜੇ ਪਾਸੇ ਕਾਲਜ ਦਾ ਸਟਾਫ ਹੋਏਗਾ।
ਕੈਂਡੀਡੇਟ ਦੇ ਨਾਲ ਜੇਕਰ ਪੋਲਿੰਗ ਏਜੰਟ ਦੀ ਗੱਲ ਕਰ ਲਈਏ ਤਾਂ ਕਿੰਨੇ ਪੋਲਿੰਗ ਏਜੰਟ ਬਣਾ ਸਕਦਾ ਕੈਂਡੀਡੇਟ?
ਇੱਕ ਕੈਂਡੀਡੇਟ ਇੱਕ ਟੇਬਲ ਤੇ ਇੱਕ ਕਾਊਂਟਿੰਗ ਏਜੰਟ ਬਣਾ ਸਕਦਾ।
ਸਰ, ਕਿੰਨੇ ਰਾਉਂਡ ਦੇ ਵਿੱਚ ਜੋ ਗਿਣਤੀ ਮੁਕੰਮਲ ਹੋਣੀ ਹੈ?
ਇਹ ਡਿਪੈਂਡ ਕਰਦਾ ਕਿ ਬੂਥ ਕਿੰਨੇ ਨੇ। ਤਾਂ ਲਗਭਗ ਜਿੱਦਾਂ ਪੰਚਾਇਤ ਸਮਿਤੀ ਦੇ ਜਿਹੜੇ ਬੂਥ ਨੇ, ਜ਼ੋਨ ਨੇ, ਉਹ ਇੱਕ ਜ਼ੋਨ ਦੇ ਵਿੱਚ ਲਗਭਗ 5 ਤੋਂ 6 ਬੂਥ ਹੈਗੇ ਨੇ। ਤਾਂ ਔਨ ਐਨ ਐਵਰੇਜ ਜਿੰਨੇ ਜ਼ੋਨ ਨੇ ਉਨੇ ਹੀ ਰਾਉਂਡ ਹੋਣਗੇ ਬਲਾਕ ਸਮਿਤੀਆਂ ਦੇ। ਜ਼ਿਲ੍ਹਾ ਪ੍ਰੀਸ਼ਦ ਦੇ ਰਾਉਂਡ ਜ਼ਿਆਦਾ ਹੋਣਗੇ।
ਸਰ, ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਕਿੰਨੇ ਪੁਲਿਸ ਮੁਲਾਜ਼ਮ ਇਸ ਜਗ੍ਹਾ ਦੇ ਉੱਤੇ ਕੱਲ ਤਾਇਨਾਤ ਕੀਤੇ ਗਏ?
ਐਕਚੁਅਲੀ ਮੇਰੇ ਕੋਲ ਕਾਊਂਟਿੰਗ ਤਾਂ ਨਹੀਂ ਹੈਗੀ, ਬਟ ਪੁਲਿਸ ਡਿਪਾਰਟਮੈਂਟ ਵੱਲੋਂ ਜੋ ਵੀ ਜਿੰਨੀ ਵੀ ਜਾਣੀ ਕਿ ਸਾਡੀ ਰਿਕੁਆਇਰਮੈਂਟ ਹੋਏਗੀ, ਉਨੀ ਸਾਡੇ ਕੋਲ ਪੁਲਿਸ ਡਿਪਾਰਟਮੈਂਟ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ, ਪਹਿਲਾਂ ਵੀ ਕਰਵਾਈ ਗਈ ਹੈ ਤੇ ਹੁਣ ਕਾਊਂਟਿੰਗ ਵਾਲੇ ਦਿਨ ਵੀ ਕਰਵਾਈ ਜਾਵੇ।
ਸਰ, ਜੇਕਰ ਵਿਰੋਧੀ ਧਿਰ ਪਾਰਟੀਆਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਮੰਗ ਕਰ ਰਹੇ ਸੀ ਕਿ ਜਿੱਥੇ ਕਾਊਂਟਿੰਗ ਹੋਣੀ ਆ ਉਸ ਜਗ੍ਹਾ ਦੇ ਉੱਤੇ ਸੀਸੀਟੀਵੀ ਕੈਮਰੇ ਹੋਣ, ਕੀ ਇਹ ਅਜਿਹੀ ਵਿਵਸਥਾ ਹੈ?
ਹਾਂਜੀ, ਤੁਸੀਂ ਦੇਖਿਆ ਹੋਵੇਗਾ ਕਿ ਵੀ ਡੇ 1 ਤੋਂ 1 ਅਪ੍ਰੈਲ ਤੋਂ ਲੈ ਕੇ 4 ਅਪ੍ਰੈਲ ਤੱਕ ਜੋ ਨੋਮੀਨੇਸ਼ਨ ਦਾ ਸੀਗਾ, ਉਹ ਵੀ ਸਾਡੀ ਸਾਰੀ ਵੀਡੀਓਗ੍ਰਾਫੀ ਹੋਈ ਹੈ। ਉਸ ਤੋਂ ਬਾਅਦ ਵਿਡਰਾਲ ਦਾ ਹੋਇਆ, ਉਸ ਤੋਂ ਬਾਅਦ ਸਕਰੂਟਨੀ ਦਾ ਹੋਇਆ, ਉਸ ਤੋਂ ਪੋਲ ਡੇ ਵਾਲੇ ਦਿਨ ਹਰੇਕ ਬੂਥ ਦੇ ਉੱਪਰ ਸਾਡੀ ਵੀਡੀਓਗ੍ਰਾਫੀ ਹੈ ਤੇ ਹੁਣ ਕਾਊਂਟਿੰਗ ਦੀ ਵੀ, ਕਾਊਂਟਿੰਗ ਹਾਲ ਦੇ ਵਿੱਚ ਵੀ ਵੀਡੀਓਗ੍ਰਾਫੀ ਪ੍ਰੋਪਰ ਹੋਏਗੀ। ਈਵਨ ਕਿ ਇਸ ਤੋਂ ਇਲਾਵਾ ਜਿੰਨੇ ਸਾਡੇ ਸਟਰੋਂਗ ਰੂਮ ਸੀਗੇ, ਜਿੱਥੇ ਬੈਲਟ ਬਾਕਸ ਪਏ ਨੇ, ਉਹ ਵੀ ਸਾਡੇ ਕੈਮਰੇ ਦੇ ਅੰਦਰ।
ਜੀ ਬਿਲਕੁਲ, ਇਹ ਸੀ ADC D ਸਰਦਾਰ ਸੁਖਚੈਨ ਸਿੰਘ ਪਾਪੜਾ, ਜਿਨ੍ਹਾਂ ਨੇ ਦੱਸਿਆ ਕਿ ਕੱਲ 8 ਵਜੇ ਸਵੇਰੇ ਜੋ ਗਿਣਤੀ ਆ ਉਹ ਸ਼ੁਰੂ ਹੋ ਜਾਣੀ ਆ। ਦੋ ਸਟਰੋਂਗ ਰੂਮ ਬਣਾਏ ਗਏ ਨੇ, ਇੱਕ ਸੁਨਾਮ 2 ਅਤੇ ਸੰਗਰੂਰ ਦੇ ਦੋ ਸਟਰੋਂਗ ਰੂਮ ਨੇ। ਸਾਡੇ ਨਾਲ ਇੱਧਰ ਐਸਪੀ ਸਰਦਾਰ ਰਜੇਸ਼ ਛਿੱਬਰ ਖੜੇ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਸਰ, ਜੇਕਰ ਗੱਲ ਕੀਤੀ ਜਾਵੇ ਕੱਲ ਕਾਊਂਟਿੰਗ ਸ਼ੁਰੂ ਹੋਣੀ 8 ਵਜੇ ਸਵੇਰੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਹੜੀਆਂ ਹਦਾਇਤਾਂ ਤੇ ਕੀ ਕੀ ਇੰਤਜ਼ਾਮ ਕੀਤੇ ਗਏ?
ਅਸੀਂ ਸਾਰੇ ਜਿੰਨੇ ਵੀ ਕਾਊਂਟਿੰਗ ਹੈਗੇ ਨੇ ਸਟੇਸ਼ਨ ਨੇ, ਉੱਥੇ ਅਸੀਂ ਉਹਦੇ ਆਲੇ ਦੁਆਲੇ ਅਸੀਂ ਲਾਏ ਨੇ ਗਸ਼ਤਾਂ ਨੇ, ਸਾਡੇ ਨਾਕੇ ਵਗੈਰਾ ਲਾਏ ਨੇ ਤੇ 50 ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਤੇ ਜਿਹੜੇ ਇੱਥੇ ਇਹਦੀ ਸਿਕਿਉਰਿਟੀ ਦੇ ਲਾਏ ਨੇ। ਟੋਟਲ ਸਾਡੇ ਜਿੰਨੇ ਵੀ ਹੈਗੇ ਨੇ, ਅਸੀਂ 500 ਦੇ ਕਰੀਬ ਸਾਡਾ ਸਿਕਿਉਰਿਟੀ ਦੇ ਮੁਲਾਜ਼ਮ ਲੱਗੇ।
ਸਰ, ਜੇਕਰ ਨਾਕੇਬੰਦੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਭਾਗਾਂ ਦੇ ਵਿੱਚ ਨਾਕੇਬੰਦੀ ਕੀਤੀ ਜਾਊਗੀ ਇਸ 'ਚ?
ਅਸੀਂ ਜਿਵੇਂ ਕਾਊਂਟਿੰਗ ਸੈਂਟਰ ਹੈ, ਇਹਦੇ ਨੇੜੇ ਤੇੜੇ, ਜਿਵੇਂ ਸੁਨਾਮੀ ਗੇਟ ਹੈ, ਰਾਜਾ ਸਕੂਲ ਕੋਲੇ ਹੈ ਤੇ ਇੱਧਰ ਸਾਹਮਣੇ ਹੈਗਾ ਸੁਨਾਮੀ ਗੇਟ, ਇਹਦੇ ਆਲੇ ਦੁਆਲੇ ਅਸੀਂ ਜਿੰਨਾ ਵੀ ਸਰਾਊਂਡਿੰਗ ਏਰੀਆ ਹੈਗਾ, ਇਹਦੇ ਆਲੇ ਦੁਆਲੇ ਅਸੀਂ ਨਾਕਾਬੰਦੀ ਕੀਤੀ ਹੈ।
ਜੀ ਬਿਲਕੁਲ, ADC D ਅਤੇ ਐਸਪੀ ਰਜੇਸ਼ ਛਿੱਬਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਕੱਲ ਜੋ ਪਿਛਲੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਈਆਂ ਨੇ, ਜਿਨ੍ਹਾਂ ਦੀ ਗਿਣਤੀ ਕੱਲ ਸਵੇਰੇ 8 ਵਜੇ ਸ਼ੁਰੂ ਹੋ ਜਾਣੀ ਆ ਤੇ ਇੰਤਜ਼ਾਮ ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਪੁਖਤਾ ਕੀਤੇ ਗਏ ਨੇ, CCTV ਕੈਮਰੇ ਲਗਾਏ ਗਏ ਨੇ ਅਤੇ ਉਹਨਾਂ ਨੇ ਖਾਸ ਤੌਰ ਤੇ ਆਖਿਆ ਕਿ ਜੋ ਉਮੀਦਵਾਰ ਆ ਉਹਨਾਂ ਦੇ ਨਾਲ ਜੋ ਪੋਲਿੰਗ ਉਹਨਾਂ ਦਾ ਏਜੰਟ ਆ, ਇਹ ਇੱਕ ਉਮੀਦਵਾਰ ਇੱਕ ਬੈਂਚ ਦੇ ਉੱਤੇ ਇੱਕ ਹੀ ਏਜੰਟ ਬੈਠ ਸਕੇਗਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।